ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਨਜ਼ਦੀਕ ਪਿੰਡ ਮੱਲਾ ਦੇ ਮੇਨ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਦਾ ਵਿਧਾਨ ਸਭਾ ਹਲਕਾ ਜੈਤੋ ਦੇ ਮੁੱਖ ਸੇਵਾਦਾਰ ਦਰਸ਼ਨ ਸਿੰਘ ਢਿੱਲੋਂ ਦੀ ਅਗਵਾਈ ਵਿੱਚ ਕਬੂਲਣਾ ਦਾ ਐਲਾਨ ਕੀਤਾ ਗਿਆ। ਇਸ ਮੌਕੇ ਤੇ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਸਰਪੰਚ ਅਮਰਜੀਤ ਕੌਰ, ਜਸਵੰਤ ਸਿੰਘ ਉਰਫ ਟੀਟੂ ਮੈਂਬਰ ਪੰਚਾਇਤ ਅਤੇ ਹਰਜਿੰਦਰ ਕੌਰ ਮੈਂਬਰ ਪੰਚਾਇਤ, ਜਗਸੀਰ ਸਿੰਘ ਜੱਗਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਦਰਸ਼ਨ ਸਿੰਘ ਢਿੱਲਵਾਂ ਦੀ ਅਗਵਾਈ ਹੇਠ ਦਮਨ ਪਕੜਿਆ। ਜਿਸ ਮੌਕੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਏ ਮੋਹਤਬਰ ਵਿਅਕਤੀਆਂ ਨੇ ਸਰੋਪਾ ਪਾ ਕੇ ਸਨਮਾਨ ਕੀਤਾ ਗਿਆ। ਵਿਸ਼ਵਾਸ ਦਿਵਾਇਆ ਗਿਆ ਕਿ ਇਹਨਾਂ ਕਾਂਗਰਸ ਪਾਰਟੀ ਵਿੱਚ ਪੂਰਾ ਮਾਣ ਸਤਿਕਾਰ ਦਿੱਤਾ ਜਾਵੇਗਾ। ਇਸ ਮੌਕੇ ਤੇ ਬਲਾਕ ਪ੍ਰਧਾਨ ਪ੍ਰਭਜੀਤ ਸਿੰਘ ਬਰਾੜ, ਭਗਤ ਸਿੰਘ ਚਹਿਲ, ਸਾਬਕਾ ਮੈਂਬਰ ਬਲਾਕ ਸੰਮਤੀ ਸੁਖਦੇਵ ਸਿੰਘ ਧਾਰੀਵਾਲ ਰੋਮਾਣਾ, ਅਜੀਤ ਸਿੰਘ, ਨਿਰਮਲ ਸਿੰਘ, ਪੰਮਾ ਚਹਿਲ, ਦੀਪ ਸਿੰਘ ਮੈਂਬਰ, ਜਗਸੀਰ ਸਿੰਘ ਜੱਗਾ, ਕੁਲਵੰਤ ਸਿੰਘ, ਡਾਕਟਰ ਕੇਵਲ ਕ੍ਰਿਸ਼ਨ ਸ਼ਰਮਾ ਮੱਲਾ, ਹਰ ਸਮੇਂ ਸਾਬਕਾ ਸਰਪੰਚ ਅਤੇ ਕਾਲਾ ਸਿੰਘ ਸਾਬਕਾ ਮੈਂਬਰ, ਸੁਖਦੀਪ ਸਿੰਘ, ਕਮਲਪ੍ਰੀਤ ਸਿੰਘ, ਪਰਮਜੀਤ ਸਿੰਘ ਸਾਬਕਾ ਮੈਂਬਰ, ਭੁਪਿੰਦਰ ਸਿੰਘ, ਜਸਵਿੰਦਰ ਸਿੰਘ, ਜਗਤਾਰ ਸਿੰਘ, ਜਗਸੀਰ ਸਿੰਘ ਧਾਲੀਵਾਲ, ਹਰਨੇਕ ਸਿੰਘ, ਜਗਰੂਪ ਸਿੰਘ, ਜੱਸਾ ਸਿੰਘ ਗਿੱਲ, ਮੋਹਨ ਸਿੰਘ ਕੂਕਾ ਬਰਾੜ, ਜਗਤਾਰ ਸਿੰਘ ਕਾਲਾ ਬਰਾੜ, ਡਾਕਟਰ ਰੂਪ ਮੁਹੰਮਦ ਕੌਰ ਸਿੰਘ ਸਾਬਕਾ ਬਲਾਕ ਸੰਮਤੀ ਮੈਂਬਰ, ਹਰਗੋਪਾਲ ਰੋਮਾਣਾ, ਚਰਨਜੀਤ ਸਿੰਘ ਚਹਿਲ।
ਕੈਂਡੀਡੇਟ ਦੀ ਪਾ ਜਾ ਪਿਆ ਆਹ ਪਾਉਣਾ ਜਸਵੰਤ ਮੈਂਬਰ। ਸਤਿ ਸ੍ਰੀ ਅਕਾਲ।
ਆਓ ਜੀ।
ਕੋਲੇ ਨੂਰੇ ਆ ਗਏ।
ਠੀਕ ਹੈ ਜੀ। ਹਾਂਜੀ।
ਔਰ ਰੋਮਾਣੇ ਵਾਲੇ ਆਓ ਨੇੜੇ ਹੁਣ ਵਾਲਾ। ਹਾਂਜੀ।
ਹਾਂਜੀ ਹਾਂਜੀ। ਹਾਂਜੀ ਬੀਬੀ ਜੀ, ਤੁਹਾਨੂੰ ਜ਼ਿਲ੍ਹਾ ਪ੍ਰੀਸ਼ਦ ਤੋਂ ਉਮੀਦਵਾਰ ਐਲਾਨਿਆ ਗਿਆ ਕਾਂਗਰਸ ਪਾਰਟੀ ਵੱਲੋਂ, ਕੀ ਕਹਿਣਾ ਤੁਹਾਡਾ?
ਸਾਡਾ ਅਸੀਂ ਖੁਸ਼ ਹਾਂ ਜੀ, ਰਲ ਕੇ ਲੜ ਕੇ ਤਿਆਰ ਆ ਲੜਨ ਨੂੰ।
ਹਾਂਜੀ ਸਰਪੰਚ ਸਾਹਿਬ।
ਜੋ ਪਾਰਟੀ ਦਾ ਹੁਕਮ ਹੈ, ਆਪਾਂ ਤਿਆਰ ਹਾਂ ਪਾਰਟੀ ਦੇ ਨਾਲ।
ਸਰਪੰਚ ਸਾਹਿਬ, ਤੁਸੀਂ ਦੱਸੋ ਵੀ ਤੁਹਾਡੀ ਗ੍ਰਾਮ ਪੰਚਾਇਤ ਮੱਲਾ ਮੇਨ।
ਚਲੋ ਅੱਜ ਪਤਾ ਨੇੜੇ ਉਹ ਕਹਿੰਦੇ ਵੀ ਅਸੀਂ ਵੀ ਪੰਚਾਇਤ ਇਕੱਠੇ ਹੋਏ।
ਆਮ ਆਦਮੀ ਕਿਉਂ? ਹਾਂਜੀ ਪ੍ਰਧਾਨ ਜੀ।
ਅੱਜ ਬਹੁਤ ਵੱਡੀ ਕਾਂਗਰਸ ਪਾਰਟੀ ਦੀ ਬਾਜਾ ਜ਼ੋਨ ਤੋਂ ਇੱਕ ਪ੍ਰਾਪਤੀ ਹੈ ਕਿ ਜਦੋਂ ਮੱਲਾ ਜਿਹੜਾ ਮੇਨ ਪਿੰਡ ਹੈ, ਉਹਦੀ ਸਮੁੱਚੀ ਪੰਚਾਇਤ ਕਾਂਗਰਸ ਵਿੱਚ ਸ਼ਾਮਲ ਹੋ ਗਈ ਆ ਆਮ ਆਦਮੀ ਪਾਰਟੀ ਨੂੰ ਛੱਡ ਕੇ, ਅਤੇ ਪੂਰਾ ਕਾਂਗਰਸ ਪਾਰਟੀ ਵੱਲੋਂ ਵੀ ਸਮੁੱਚੀ ਪੰਚਾਇਤ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਬਾਜਾਖਾਨਾ, ਮੱਲਾ ਤੇ ਰਮਾਣਾ ਸਾਰੇ ਪਿੰਡਾਂ ਦੇ ਜਿਹੜੇ ਸਾਥੀ ਆ ਸਾਡੇ ਮੇਨ ਇੱਥੇ ਖੜੇ ਨੇ, ਬਲਾਕ ਪ੍ਰਧਾਨ ਪ੍ਰਭਜੀਤ ਸਿੰਘ ਜੀ, ਹੋਰ ਸਾਰੇ ਸਾਥੀ ਖੜੇ ਨੇ, ਸਾਰੇ ਅਸੀਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਮੱਲੇ ਦੀ ਜਿਹੜੀ ਪੰਚਾਇਤ ਹੈ ਇਹਨੂੰ ਕਾਂਗਰਸ ਪਾਰਟੀ ਆਪਣਾ ਪੂਰਾ ਸਮਰਥਨ ਦੇਵੇਗੀ ਤੇ ਪੂਰਾ ਇਹਨਾਂ ਦਾ ਮਾਨ ਤਾਨ ਪਾਰਟੀ ਦੇ ਵਿੱਚ ਬਰਕਰਾਰ ਰੱਖਿਆ ਜਾਵੇਗਾ।
ਧੰਨਵਾਦ ਜੀ। ਹਾਂ ਵੀ ਟੈਂਟੂ, ਤੂੰ ਵੀ ਆ ਜਾ ਗਾਂਹ ਨੂੰ। ਅੰਤ ਅੱਜ ਬਲਾਕ ਸੰਮਤੀ ਦਾ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ, ਕੀ ਕਹਿਣਾ ਤੁਹਾਡਾ?
ਲੜਾਂਗੇ ਜੀ।
ਲੜੋਗੇ ਤਾਂ ਜ਼ਰੂਰ, ਪਰ ਪਾਰਟੀ ਆਪਾਂ ਛੱਡ ਕੇ ਆਏ ਆ, ਕੀ ਕਾਰਨ ਹੈ?
ਜੀ,
ਆਮ ਆਦਮੀ ਪਾਰਟੀ ਛੱਡ ਕੇ ਆਏ ਆ।
ਬਸ ਉਹਨਾਂ ਤੋਂ ਅੱਕ ਗਏ ਜੀ ਅਸੀਂ, ਪਰਚੇ ਕਰਾਉਂਦੇ ਸੀ ਸਾਡੇ ਤੇ, ਅਸੀਂ ਇੱਧਰ ਰਲ ਗਏ ਜੀ ਹੁਣ ਕਾਂਗਰਸ ਦੇ ਵਿੱਚ।
ਅੱਛਾ ਜੀ, ਕੀ ਕੰਮਾਂ ਤੋਂ ਸੰਤੁਸ਼ਟ ਨਹੀਂ ਹੋਏ?
ਨਹੀਂ।
ਹੁਣ ਤਨਦੇਹੀ ਨਾਲ ਪੂਰੀ ਇਹ ਇਲੈਕਸ਼ਨ ਤੁਸੀਂ ਲੜਨੀ ਹੈ, ਇਹਦੇ ਬਾਰੇ ਕੀ ਕਹਿਣਾ, ਕੀ ਲੱਗਦਾ ਤੁਹਾਨੂੰ ਵੀ ਦੋਨੋਂ ਪਿੰਡਾਂ ਦੇ ਵਿੱਚ ਤੁਹਾਨੂੰ ਸਮਰਥਨ?
ਜਿੱਤਾਂਗੇ ਜੀ।
ਠੀਕ ਹੈ ਜੀ, ਮਿਹਰਬਾਨੀ। ਹਾਂ ਵੀ ਜਸਵੰਤ, ਅੱਜ ਬਲਾਕ ਸੰਮਤੀ ਦਾ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ, ਕੀ ਕਹਿਣਾ ਤੁਹਾਡਾ?
ਲੜਾਂਗੇ ਜੀ।
ਲੜੋਗੇ ਤਾਂ ਜ਼ਰੂਰ, ਪਰ ਪਾਰਟੀ ਆਪਾਂ ਛੱਡ ਕੇ ਆਏ ਆ, ਕੀ ਕਾਰਨ ਹੈ? ਆਮ ਆਦਮੀ ਪਾਰਟੀ ਛੱਡ ਕੇ ਆਏ ਆ।
ਬਸ ਉਹਨਾਂ ਤੋਂ ਅੱਕ ਗਏ ਜੀ ਅਸੀਂ, ਪਰਚੇ ਕਰਾਉਂਦੇ ਸੀ ਸਾਡੇ ਤੇ, ਅਸੀਂ ਇੱਧਰ ਰਲ ਗਏ ਜੀ ਹੁਣ ਕਾਂਗਰਸ ਦੇ ਵਿੱਚ।
ਅੱਛਾ ਜੀ, ਕੀ ਕੰਮਾਂ ਤੋਂ ਸੰਤੁਸ਼ਟ ਨਹੀਂ ਹੋਏ?
ਨਹੀਂ।
ਹੁਣ ਤਨਦੇਹੀ ਨਾਲ ਪੂਰੀ ਇਹ ਇਲੈਕਸ਼ਨ ਤੁਸੀਂ ਲੜਨੀ ਹੈ, ਇਹਦੇ ਬਾਰੇ ਕੀ ਕਹਿਣਾ, ਕੀ ਲੱਗਦਾ ਤੁਹਾਨੂੰ ਵੀ ਦੋਨੋਂ ਪਿੰਡਾਂ ਦੇ ਵਿੱਚ ਤੁਹਾਨੂੰ ਸਮਰਥਨ?
ਜਿੱਤਾਂਗੇ ਜੀ।
ਠੀਕ ਹੈ ਜੀ, ਮਿਹਰਬਾਨੀ।
ਬਾਕੀ ਇਹਨਾਂ ਤੋਂ ਬੁਲਾਓ ਜਿਹੜੇ ਪਾਰਟੀ।
ਅੱਜ ਜਿਹੜਾ ਆਪਾਂ ਇੱਥੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵਾਸਤੇ ਕੈਂਡੀਡੇਟ ਐਲਾਨ ਕੀਤੇ ਆ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਅੱਜ ਅਸੀਂ ਇਕੱਤਰ ਹੋ ਕੇ ਪਿੰਡਾਂ ਤੋਂ ਜਿਹੜੇ ਦੇ ਸੁਝਾਅ ਦੇ ਮੁਤਾਬਕ ਮੱਲਾ ਪਿੰਡ ਦੇ ਜਿਹੜੀ ਮੌਜੂਦਾ ਪਿੰਡ ਦੀ ਪੰਚਾਇਤ ਹੈ, ਉਹ ਸਾਡੇ ਵਿੱਚ ਸ਼ਾਮਲ ਹੋਈ ਹੈ। ਅਸੀਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਵੀ ਸਾਡੀ ਪਾਰਟੀ ਦੇ ਵਿੱਚ ਉਹਨਾਂ ਨੂੰ ਹਰ ਤਰ੍ਹਾਂ ਦਾ ਐ ਜੀ। ਮੈਂ ਬਲਾਕ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦਾ ਸਤਿਕਾਰ ਬਹੁਤ ਜ਼ਿਆਦਾ ਹੈ, ਜਿਨ੍ਹਾਂ ਨੇ ਸਾਡੇ ਸਮੇਂ ਦੇ ਵਿੱਚ।
ਹਾਂਜੀ ਪ੍ਰਧਾਨ ਜੀ।
ਅੱਜ ਬਹੁਤ ਵੱਡੀ ਕਾਂਗਰਸ ਪਾਰਟੀ ਦੀ ਬਾਜਾ ਜ਼ੋਨ ਤੋਂ ਇਹ ਪ੍ਰਾਪਤੀ ਹੈ ਕਿ ਜਦੋਂ ਮੱਲਾ ਜਿਹੜਾ ਮੇਨ ਪਿੰਡ ਹੈ, ਉਹਦੀ ਸਮੁੱਚੀ ਪੰਚਾਇਤ ਕਾਂਗਰਸ ਵਿੱਚ ਸ਼ਾਮਲ ਹੋ ਗਈ ਆ ਆਮ ਆਦਮੀ ਪਾਰਟੀ ਨੂੰ ਛੱਡ ਕੇ, ਅਤੇ ਪੂਰਾ ਕਾਂਗਰਸ ਪਾਰਟੀ ਵੱਲੋਂ ਵੀ ਸਮੁੱਚੀ ਪੰਚਾਇਤ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਬਾਜਾਖਾਨਾ, ਮੱਲਾ ਤੇ ਰਮਾਣਾ ਸਾਰੇ ਪਿੰਡਾਂ ਦੇ ਜਿਹੜੇ ਸਾਥੀ ਆ ਸਾਡੇ ਮੇਰੇ ਤੇ ਖੜੇ ਨੇ, ਬਲਾਕ ਪ੍ਰਧਾਨ ਪ੍ਰਭਜੀਤ ਸਿੰਘ ਜੀ, ਹੋਰ ਸਾਰੇ ਸਾਥੀ ਖੜੇ ਨੇ, ਸਾਰੇ ਅਸੀਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਮੱਲੇ ਦੀ ਜਿਹੜੀ ਪੰਚਾਇਤ ਹੈ, ਇਹਨੂੰ ਕਾਂਗਰਸ ਪਾਰਟੀ ਆਪਣਾ ਪੂਰਾ ਸਮਰਥਨ ਦੇਵੇਗੀ ਤੇ ਪੂਰਾ ਇਹਨਾਂ ਦਾ ਮਾਨ ਤਾਨ ਪਾਰਟੀ ਦੇ ਵਿੱਚ ਬਰਕਰਾਰ ਰੱਖਿਆ ਜਾਵੇਗਾ।
ਧੰਨਵਾਦ ਜੀ।
ਬਾਜਾਖਾਨਾ ਜ਼ੋਨ ਦੇ ਵਿੱਚ ਖੜੇ ਹੋਏ ਸਾਰੇ ਕਾਂਗਰਸ ਪਾਰਟੀ ਦੇ ਸਰਦਾਰ ਦਰਸ਼ਨ ਸਿੰਘ ਢਿਲਵਾਂ ਤੇ ਦੂਜੇ ਅਹੁਦੇਦਾਰ ਸਾਹਿਬਾਨ, ਅੱਜ ਸਾਡੀ ਬਹੁਤ ਵੱਡੀ ਜਿੱਤ ਹੋਈ ਆ, ਜਦੋਂ ਕਿ ਮੱਲਾ ਮੇਨ ਤੋਂ ਬੀਬੀ ਸਰਪੰਚ ਤੇ ਸਾਰੀ ਸਮੁੱਚੀ ਪੰਚਾਇਤ ਆਪ ਪਾਰਟੀ ਨੂੰ ਛੱਡ ਕੇ ਸਾਡੀ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ। ਇਹਨਾਂ ਦਾ ਪਾਰਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਪਾਰਟੀ ਵਿੱਚ ਮਾਣ ਸਤਿਕਾਰ ਦਿੱਤਾ ਜਾਵੇਗਾ। ਤੇ ਅਸੀਂ ਅੱਜ ਹੀ ਇਹਨਾਂ ਦੇ ਸ਼ਾਮਲ ਹੋਣ ਤੋਂ ਬਾਅਦ ਹੀ ਅਸੀਂ ਮੱਲੇ ਤੋਂ ਵੀ ਬਾਜਾਖਾਨਾ, ਜੋ ਕਿ ਬਲਾਕ ਸੰਮਤੀ ਸਾਡਾ ਜ਼ੋਨ ਜਨਰਲ ਹੈ, ਉਸ ਵਿੱਚ ਅਸੀਂ ਬਾਜਾਖਾਨਾ ਦਾ ਉਮੀਦਵਾਰ ਕੋਈ ਖੜਾ ਨਹੀਂ ਕੀਤਾ। ਅਸੀਂ ਮੱਲੇ ਦੇ ਜਸਵੰਤ ਸਿੰਘ ਨੂੰ ਕੈਂਡੀਡੇਟ ਬਣਾਇਆ ਤਾਂ ਕਿ ਅਸੀਂ ਇਸ ਦੀ ਬਾਜਾਖਾਨਾ ਤੇ ਮੱਲਾ ਦੇ ਲੋਕ ਵੱਧ ਤੋਂ ਵੱਧ ਡਟ ਕੇ ਮਦਦ ਕਰਾਂਗੇ। ਔਰ ਜ਼ਿਲ੍ਹਾ ਪ੍ਰੀਸ਼ਦ ਦੀ ਬੀਬੀ ਸਾਡੀ ਰਮਾਣੇ ਤੋਂ ਖੜੀ ਕੀਤੀ ਹੈ। ਅਸੀਂ ਇਸ ਦੀ ਤਨ ਮਨ ਧਨ ਨਾਲ ਪੂਰੀ ਤਨਦੇਹੀ ਨਾਲ ਮਿਹਨਤ ਕਰਕੇ ਕਾਂਗਰਸ ਪਾਰਟੀ ਦੇ ਪੰਜੇ ਚੋਣ ਦੇ ਨਿਸ਼ਾਨ ਤੇ ਇਹਨਾਂ ਨੂੰ ਲੜਾਵਾਂਗੇ ਤੇ ਇਹਨੇ ਜਿੱਤ ਪ੍ਰਾਪਤ ਕਰਾਂਗੇ।
ਧੰਨਵਾਦ।
ਕਹਿਣਾ ਕਿ ਮੈਂ ਇਜਾਜ਼ਤ।
ਇਹਨਾਂ ਦਾ ਬਣਦਾ ਸਤਿਕਾਰ ਇਹਨਾਂ ਨੂੰ ਦੇਵਾਂਗੇ ਅਸੀਂ ਪੂਰਾ। ਔਰ ਇਹਨਾਂ ਨੇ ਜਿਹੜੀ ਮੌਜੂਦਾ ਪਾਰਟੀ ਝਾੜੂ ਨੂੰ ਛੱਡ ਕੇ ਸਾਡੇ ਵਿੱਚ ਇਹਨਾਂ ਨੇ ਵਿਸ਼ਵਾਸ ਜਤਾਇਆ ਹੈ ਵੀ ਜਿਨ੍ਹਾਂ ਨੇ ਇੰਟਰਨੈਸ਼ਨਲ ਕਾਂਗਰਸ ਪਾਰਟੀ ਹੈ, ਇਹਦੇ ਵਿੱਚ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਵੀ ਸਾਡੇ 'ਚ ਜੁਆਇਨਿੰਗ ਕੀਤੀ ਹੈ, ਵੀ ਤੁਹਾਡੀਆਂ ਜਿਹੜੀਆਂ ਨੀਤੀਆਂ ਬਹੁਤ ਵਧੀਆ ਨੀਤੀਆਂ ਸੀ। ਜਿਹੜੀ ਇਹਨਾਂ ਦੀਆਂ ਨੀਤੀਆਂ ਤੋਂ ਪਤਾ ਲੱਗ ਗਿਆ, ਝਾੜੂ ਦੀਆਂ ਨੀਤੀਆਂ ਤੋਂ ਪਤਾ ਲੱਗ ਗਿਆ ਵੀ ਕੀ ਹਾਲ ਹੈ ਇਹਨਾਂ ਦਾ। ਇਸ ਕਰਕੇ ਅਸੀਂ ਇਹਨਾਂ ਦਾ ਅਤੀ ਸਤਿਕਾਰਯੋਗ ਸਾਡੇ ਸਾਰੇ ਇਲਾਕੇ ਦੇ ਜਿਹੜੇ ਪਿੰਡ ਹੈ, ਨਾਲ ਦੇ ਪਿੰਡ ਸਾਰਿਆਂ ਦਾ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਇਹਨਾਂ ਨੂੰ ਜੁਆਇਨਿੰਗ ਕਰਾਈ ਹੈ। ਹਲਕਾ ਇੰਚਾਰਜ ਦਰਸ਼ਨ ਸਿੰਘ ਢਿੱਲਵਾਂ ਤੇ ਸਾਡੇ ਚਹਿਲ ਸਾਹਿਬ, ਸੁਖਦੇਵ ਡਾਕਟਰ ਹੈ, ਸਾਰੇ ਜਿਹੜੇ ਇਲਾਕੇ ਦੇ ਜਿਹੜੇ ਮੰਨੇ ਪਰਵੰਨੇ ਇਲਾਕੇ ਦੇ ਬੰਦੇ ਆ, ਉਹ ਨਾਲ ਹਾਜ਼ਰ ਹੈ। ਤੇ ਅਸੀਂ ਇਹਨਾਂ ਦਾ ਜਿਹੜਾ ਨਾਲ ਹੈ ਵੀ ਇਹਨਾਂ ਨੂੰ ਐਜ ਏ ਜਿਹੜਾ ਹੈਗਾ ਆਪਣਾ ਇਲੈਕਸ਼ਨ ਦੇ ਵਿੱਚ ਬਲਾਕ ਸੰਮਤੀ ਦਾ ਇਲੈਕਸ਼ਨ ਲੜਾਉਣ ਲਈ ਇਹਨਾਂ ਨੂੰ ਅਸੀਂ ਉਮੀਦਵਾਰ ਵੀ ਬਣਾਇਆ ਹੈ। ਜਿਹੜੇ ਇਹਨਾਂ ਦੇ ਪੰਚਾਇਤ ਦੇ ਵਿੱਚੋਂ ਜਿਨ੍ਹਾਂ ਨੇ ਵੀ ਉਹਨਾਂ ਨੂੰ ਪਿੰਡ ਦੇ ਬੰਦਿਆਂ ਨੇ, ਮੋਹਤਬਾਰ ਬੰਦਿਆਂ ਨੇ, ਨੇਕ ਸਿੰਘ ਸਰਪੰਚ ਜੋ ਵੀ ਹੈਗਾ, ਮੈਂਬਰ ਹੈ, ਸਰਪੰਚ ਹੈ, ਉਹਨਾਂ ਨੇ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਇਹਨੂੰ ਆਪਾਂ ਲੜਾਈ ਲੜਾਈਏ ਤੇ ਇਸ ਕਰਕੇ ਅਸੀਂ ਜਿੱਤ ਹਾਸਲ ਕਰਾਂਗੇ। ਅਸੀਂ ਬਾਜੇ ਖਾਨ ਕੰਨਿਓ ਵੀ ਇਹਨਾਂ ਨੂੰ ਦਿੱਤਾ ਮੌਕਾ ਵੀ ਆਪਾਂ ਇਹਨਾਂ ਨੂੰ ਲੜਾਈਏ, ਇਸ ਕਰਕੇ ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ। ਦੂਸਰੇ ਸਾਡੇ ਜਿਹੜੇ ਬਲਾਕ ਜ਼ਿਲ੍ਹਾ ਪ੍ਰੀਸ਼ਦ ਦੀ ਗੁਰਮੇਲ ਕੌਰ ਆ, ਸਾਡੇ ਡਾਕਟਰ ਸਦੇਵ ਸਿੰਘ ਕੰਨੀਓਂ ਉਹਨਾਂ ਨੂੰ ਲਿਆ ਕੇ ਸਾਡੇ ਕੋਲੇ ਸਾਰੀ ਸੰਮਤੀ ਨਾਲ ਅਸੀਂ ਇਹਨਾਂ ਨੂੰ ਚੋਣ ਲੜਾ ਲਿਆ ਜ਼ਿਲ੍ਹਾ ਪ੍ਰੀਸ਼ਦ ਦੀ। ਅਸੀਂ ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਪਵਾ ਕੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਾਂਗੇ ਤੇ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਊਗਾ, ਕਾਂਗਰਸ ਇਹਨਾਂ ਦਾ ਬਣਦਾ ਸਤਿਕਾਰ ਦਿੰਦੀ ਰਹੂਗੀ।